ਤਨਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਬਾਦ ਚੜ ਕੇ ਮਨਾਉਗਾ 7 ਤਰੀਕ ਨੂੰ ਮਹਾਨ ਨਗਰ ਕੀ ਉਤਸਵ ਤੇ 8 ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਸਤਿਗੁਰਾਂ ਦੇ ਪ੍ਰਕਾਸ਼ ਗੁਰਪ ਦੇ ਸੰਬੰਧ ਵਿੱਚ ਕਿਉਂਕਿ ਆਇਸ ਧਰਤੀ ਜਿੱਥੇ ਆਪਾਂ ਬੈਠੇ ਆਂ ਸਤਗੁਰ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਗੁਰ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜਦੋਂ ਸਤਵਰਾਂ ਦਾ ਪ੍ਰਕਾਸ਼ ਦਿਖੜਾ ਆਉਂਦਾ ਕਿਉਂਕਿ ਸਤਗੁਰ ਜੀ ਨੇ ਜਿਸਲੇ ਨਗਰ ਬਸਾਇਆ ਸੀ ਉਥੇ ਬਖ ਬਖ ਕਿੱਤਿਆਂ ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਬਸਾਇਆ ਸੀ ਜਿਹੜਾ ਸਾਰੇ ਕਿਤੇ ਮੁਖੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਗੁਰਾਂ ਦਾ ਪ੍ਰਕਾਸ਼ ਕੋਰ ਪਰਵਾਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵਖ ਵਖ ਕਿਤੇ ਆ ਨਾਮ ਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਟੇਸ਼ਨ ਦਿੱਤੀ ਜਾਂਦੀ ਕਿ ਉਹ ਦਾਰਿਆ ਜਿਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਨੂ ਆਪਾਂ ਕਹਿ ਲੈਂਦੇ ਆ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿਤਾ ਇਹ ਵੀ ਸਤਗੁਰੂ ਜੀ ਨੇ ਸਥਾਪਿਤ ਕੀਤੇ ਸੀ ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਾਤ ਵਧਾਈ ਵੀ ਦੇਣਾ ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸੱਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਟਲ ਰਾਏ ਜਿਕੇ ਜਿਹੜੇ ਸਾਡੇ ਮਹਾਪੁਰਖ ਸੇਵਾ ਕਰਦੇ ਬਹੁਤ ਸਾਰੀਆਂ ਹੋਰ ਵੀ ਜਾਸੇ ਬੰਦੀਆਂ ਤੇ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਸਾਰਿਆਂ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉਤੋਂ ਥੱਲੇ ਨੂੰ ਜਾਂਦਾ ਸੇ ਸੱਤ ਅੱਠ ਪੌੜੀਆਂ ਤੇ ਸਤਗੁਰੂ ਜੀ ਇਹ ਲਈ ਸੋਪੇ ਦੇ ਆਈਗੀ ਲੈਂਦਾ ਗੁਰੂ ਦਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ ਸੱਤ ਅੱਠ ਪੌੜੀਆਂ ਚੜ੍ਹ ਕੇ ਇਹ ਨਿਮਰਤਾ ਮਨ ਨੂੰ ਇੱਕ ਸੰਦੇਸ਼ ਆ ਇੱਕ ਆਤਮਾ ਨੂੰ ਝੰਜੋੜਿਆ ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ ਫਿਰ ਸਤਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਬਾਸ ਤੇ ਪਤਿਤ ਪਾਵਨ ਕਰ ਦਿੰਦੇ ਆ ਸੋ ਅਰਦਾਸ ਆ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਆਪਣੀ ਬੋਕਲ ਵਿੱਚ ਲੈਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਸਦਾ ਪਤ ਤੇ ਲੱਡੂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ ਦੇਖੋ ਇਹ ਜਿਹੜੇ ਬੱਕ ਬੱਕ ਹੁਣ ਜਦਾਂ ਇੱਕ ਤਖਾਣਾ ਕਰਜਾਲ ਆਇਆ ਇੱਕ ਬਜਾਰਾ ਕੋ ਜੁੱਤੀਆਂ ਰੰਗਣ ਵਾਲਾ ਆ ਇਹ ਕੋਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ ਉਸ ਵੇਲੇ ਕਲਾਕਾਰ ਹੁੰਦੇ ਕਿਤਾ ਮੁਖ ਜਿਹੜੇ ਪੇਂਟਰ ਹੁੰਦੇ ਸੀ ਇਹ ਸਾਰਿਆਂ ਨੂੰ ਅਸੀਂ ਉਹ ਆਪਣਾ ਯਤਨ ਕਰਦੇ ਆ ਤੇ ਇਹਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ ਹੋਰ ਕੀ ਕੀ ਸਮਾਗਮ ਲਿਖੇ ਗਏ ਜੀ ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਦੇਖੋ ਪ੍ਰਕਾਸ਼ ਗੁਰਪ ਦੇ ਉੱਤੇ ਗੁਰਪੁਰ ਤੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਖੰਡ ਪਾਠ ਸਾਹਿਬਾਂ ਦੀ ਆਰੰਭ ਤੋਂ ਆਰੰਭ ਦਾ ਤੋਂ ਬਾਅਦ 7 ਤਰੀਕ ਨੂੰ ਮਹਾਂਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਤੋਂ ਆਮ ਰ ਹੁੰਦਾ ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲਾਵ ਵੀ ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ ਉਹਦੇ ਵਿੱਚ ਸਾਡੇ ਕੁਝ ਜਿ세 ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋ ਜਿਹੜੇ ਜਿ세 ਰਾਗਾਂ ਦੀ ਮਹਾਰਤ ਰੱਖਦੇ ਆ ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸਤਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੂਰ ਸਾਰ ਦੇ ਬਾਅਦ ਕੀਰਤਨ ਸੋਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ ਵੀ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸਾਨੂੰ ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ ਉਹ ਸ਼ਾਇਦ ਕੀ ਸਾਡੇ ਥੋੜੇ ਜਿਹੀ ਹੋ ਗਏ ਵੀ ਜਿਹੜਾ ਮਾਨ ਮਾਨ ਨਗਰ ਕੀਰਤਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਛੇਤੀਕੋਟਪੁਰ ਨਾਲ ਸੰਬੰਧਤ ਆ ਉਹਦੇ ਸਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਜਿਹੜੀ ਹਜੂਰ ਸਾਹਿਬ ਤੋਂ ਆਰੰਭ ਹੋਣਾ ਤੇ ਇਸ ਕਰਕੇ ਬਹੁਤੇ ਸਾਰੇ ਉੱਥੇ ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੋਵਾਂ ਤੇ ਇਸ ਕਰਕੇ ਜਿਹੜੀ ਇਹਦੀ ਆਰੰਭਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨੀ ਦਾ ਕਿ ਦੂਨ ਗਾਡੇ ਤੋਂ ਸੰਗਤਰੀ ਪਹੁੰਚਣਾ ਹਾਂ ਸਾਫ ਸਫਾਈ ਨੂੰ ਲੈ ਕੇ ਤੇ ਸੜਕਾਂ ਦੀ ਬੜੀ ਹਾਲ ਗੱsta ਹੋਈ ਹੈ ਕਿ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ ਕਿਉਂਕਿ ਸੰਗਤਨ ਬਹੁਤ ਪਰੇਸ਼ਾਨ ਇਸ ਖੱਤਰ ਸਾਹਿਬ ਜਿਹੜੇ ਸਾਡੇ ਨਾਲ ਜੀ ਇਹ ਹਰ ਸਾਲ ਇਹ ਐਕਸਰਸਾਈਜ਼ ਕਰਦੇ ਆ ਜੀ ਪਰ ਮੈਂ ਕਹਿ ਸਕਦਾ ਮੈਂ ਹੁਣ ਕੀ ਕਿਉਂਕਿ ਤੁਸੀਂ ਸਵਾਲ ਸਰਕਾਰ ਨੂੰ ਪੁੱਛ ਲਿਆ ਗੱਲਬਾਤ ਧਰਮ ਦੀ ਕਰਦੇ ਸੀ ਹੁਣ ਸਰਕਾਰ ਨੂੰ ਵੀ ਕੋਸ਼ਿਸ਼ ਸਾਰਾ ਕੁਝ ਤੁਹਾਡੇ ਸਾਹਮਣੇ ਆ ਤੁਸੀਂ ਜਾਣਦੇ ਹੋ ਕਿ ਜੋ ਕੁਝ ਹੋਇਆ ਮੈਂ ਜਦੋਂ ਇਥੇ ਪਹਿਲਾਂ ਆਪਣੇ ਮੈਨੇਜਰ ਸਾਹਿਬ ਜੀ ਦੇ ਸਗੇ ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਤੇ ਸਭ ਤੋਂ ਵੱਡੀ ਅਹਿਲੇ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ ਅਪਰੋਚ ਦੀ ਉਦੋਂ ਵੀ ਕਿਹਾ ਸੀ ਵੀ ਸੁਲਤਾਨਪੁਰੇ ਤੋਂ ਜਿਹੜਾ ਕੰਿਆਂ ਵਾਲਾ ਬਾਜ਼ਾਰ ਆ ਉਹ ਕਾਉਂਸਲ ਕੰਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰਦੇ ਹੋ ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਉ ਕਰ ਦਿਓ ਅਸੀਂ ਪੱਕਾ ਬਣਾ ਦਿੰਨੇ ਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸਹੂਦਤ ਹੋ ਜਾਏ ਪਰ ਉਹ ਬਰਨਾਲਾ ਉੱਥੇ ਦਾ ਉੱਥੇ ਹੀ ਕਹਿ ਛੱਡਦੇ ਆ ਪਰ ਕਾਰਜ ਜਿਹੜੇ ਆ ਕਿਉਂਕਿ ਮੈਨੇਜਰ ਸਾਹਿਬ ਚੀਕ ਕਾਲਸਾ ਦੀਵਾਨ ਦੇ ਵੀ ਮੁਖੀ ਆ ਗੁਰੂ ਕੇ ਸਿੱਖ ਵੀ ਆ ਔਰ ਉਦੋਂ ਬਾਅਦ ਹਸਤੀਬਾ ਦੇ ਗਏ ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਆ ਪਰ ਜਿੰਨਾ ਕਰਦੇ ਹੋ ਤੁਸੀਂ ਬਿਹਤਰ ਜਾਣਦੇ ਹੋ